ਦੋ ਮਿੰਟ ਹੀ ਲਾਣੇ ਆ ਜੀ, ਬਹੁਤਾ ਟਾਈਮ ਨਹੀਂ, ਗਿਣਤੀ ਦੇ ਪੰਜ ਮਿੰਟ ਦੇ ਦਿਓ ਸੰਖਿਆ ਮਨ ਚ। ਕਦੇ ਉਹ ਕਹਿੰਦੇ ਆ ਕਿ ਮੈਨੂੰ ਸੁਪਨੇ 'ਚ ਆ ਕੇ ਗੁਰੂ ਗੋਬਿੰਦ ਸਿੰਘ ਜੀ ਕਹਿ ਕੇ ਗਏ ਆ ਕਿ ਭਾਈ ਤੁਸੀਂ ਫਰੂਟ ਦਾ ਲੰਗਰ ਲਾਉਣਾ, ਲੋਕਾਂ ਨੂੰ ਚਾਟ ਖਵਾਉਣੀ ਹੈ।
ਤੁਸੀਂ ਸੇਵਾ ਕਰੋ ਜਾ ਕੇ, ਉੱਥੇ ਦਰਬਾਰ ਸਾਹਿਬ ਹੈ, ਲੰਗਰ ਸਾਹਿਬ ਹੈ, ਪਰ ਤੁਸੀਂ ਪੈਰੀਂ ਹੱਥ ਲਵਾਉਂਦੇ ਆ, ਤੁਸੀਂ ਆਪਣੇ ਆਪ ਨੂੰ ਇਹ ਕਲੇਮ ਕਰਦੇ ਆ ਕਿ ਅਸੀਂ ਤੇ ਉਹਨਾਂ ਦੀ ਵੰਸ਼ ਹੈਗੇ ਆ, ਉੱਥੋਂ ਉਹਦੇ ਲਈ ਤੇ ਸਬੂਤ ਦੇਣੇ ਪੈਣਗੇ। ਆਰਕਾਈਵਜ਼ ਹੈਗੇ ਆ ਜਿੱਥੇ ਔਰੰਗਜ਼ੇਬ ਦੇ ਜਾਂ ਉਦੋਂ ਬਾਅਦ ਦੇ ਜਿੰਨੇ ਵੀ ਆਰਕਾਈਵ ਦੇ ਵਿੱਚ ਰਿਕਾਰਡ ਆ, ਹਿਸਟੋਰੀਕਲ ਰਿਕਾਰਡ ਆ ਸਾਰਾ, ਜੇ ਤੁਸੀਂ ਉਹਨੂੰ ਛਾਣੋ ਬੀਣੋ ਤੇ ਕੋਈ ਵੀ ਅਜੇ ਇਹ ਨਹੀਂ ਦੱਸ ਸਕਿਆ ਕਿ ਉਹਨਾਂ ਦੇ ਬੱਚੇ ਸੀਗੇ ਜਾਂ ਨਹੀਂ ਸੀਗੇ। ਕੋਈ ਆਪਣੇ ਆਪ ਨੂੰ ਇਹ ਕਹੇ ਕਿ ਇਸ ਤਰੀਕੇ ਨਾਲ ਇਸ ਤਰੀਕੇ ਨਾਲ, ਜੇ ਉਹਨੇ ਕਹਿਣਾ ਭਾਈ ਫਿਰ ਉਹ ਆਪਣਾ ਰਿਕਾਰਡ ਵੀ ਦੱਸੇ ਵੀ ਆਹ ਦੇਖੋ ਮੇਰੇ ਤੋਂ ਪਹਿਲਾਂ ਆਹ ਸੀ, ਉਦੋਂ ਪਹਿਲਾਂ ਆਹ ਸੀ, ਉਦੋਂ ਫਿਰ ਜਨਿਆਲੋਜੀ ਹੋਊਗੀ ਨਾ। ਜੇ ਰਿਕਾਰਡ ਨਹੀਂ ਤੇ ਹਰ ਕੋਈ ਕਲੇਮ ਕਰੀ ਜਾਣਾ, ਫਿਰ ਹਰ ਇੱਕ ਦਾ ਜੀ ਇਹ ਇਹ ਠੀਕ ਨਹੀਂ ਹੈ। ਸਿੱਖ ਧਰਮ ਦੇ ਵਿੱਚ ਇਸ ਕਿਸਮ ਦੇ ਨਵੇਂ ਤੋਂ ਨਵੇਂ ਮੱਠ ਪੈਦਾ ਕਰ ਲੈਣੇ, ਤੁਸੀਂ ਕਿਵੇਂ ਪੈਰੀਂ ਹੱਥ ਲਵਾ ਸਕਦੇ ਹੋ? ਤੇ ਮਨਾ ਆ। ਸਿੱਖੀ ਦੇ ਵਿੱਚ ਕੋਈ ਹੋਰ ਗੁਰੂ ਨਹੀਂ ਹੈ, ਦਸ ਗੁਰੂ ਹੈਗੇ ਆ, ਫਿਰ ਗੁਰੂ ਗ੍ਰੰਥ ਸਾਹਿਬ ਹੈਗੇ ਆ, ਤੇ ਸਾਡਾ ਜਿਹੜਾ ਅਸਲੀ ਗੁਰੂ ਹੈ ਉਹ ਵਿਚਾਰ। ਤੁਸੀਂ ਨਵੇਂ ਨਵੀਆਂ ਆਪਣੀਆਂ ਚੌਂਕੀਆਂ ਕਿਉਂ ਬਣਾਈ ਜਾਂਦੇ ਆ ਕਿ ਜਿੱਥੇ ਆ ਕੇ ਲੋਕ ਤੁਹਾਨੂੰ ਨਤਮਸਤਕ ਹੋਣ ਤੇ ਤੁਸੀਂ ਫਿਰ ਕੱਲ ਨੂੰ ਤੁਹਾਡੇ ਨਾਲ ਜੁੜਨਗੇ ਤੇ ਫਿਰ ਤੁਸੀਂ ਉਹਨਾਂ ਨੂੰ ਜਿੱਧਰ ਮਰਜ਼ੀ ਰਾਜਨੀਤੀ ਕਰੋਗੇ। ਇਹ ਕੰਮ ਸਿੱਖੀ ਨੂੰ ਕਮਜ਼ੋਰ ਕਰਨ ਵਾਲੇ।
ਜਿਹੜੀਆਂ ਬੀਬੀਆਂ ਸੀਗੀਆਂ ਜਾ ਕੇ ਮਿਲਣ ਲਈ ਤਰਸ ਰਹੀਆਂ ਸੀ, ਬਾਰ-ਬਾਰ ਕਹਿ ਰਹੀਆਂ ਸੀ ਬਾਬਾ ਜੀ ਨਾਲ ਮਿਲਾ ਦਿਓ, ਪੈਰੀ ਹੱਥ ਲਾ ਰਹੀਆਂ ਸੀ।
ਆਪਣੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਜਾਂ ਹੋਰ ਸਾਰੇ ਵੱਡੇ ਵੱਡੇ ਸਿੱਖ ਸਾਰੇ ਉੱਥੇ ਹੀ ਸੀ ਨਾ, ਇਹ ਤੇ ਮੀਡੀਆ ਨੇ ਉਠਾਈ ਹੈ ਨਾ, ਕਿਉਂਕਿ ਹੁਣ ਉੱਠ ਗਈ ਆ, ਤੁਹਾਡੇ ਵਾਲੀ ਗੱਲਾਂ ਵੀ ਲੋਕ ਸੁਣਨਗੇ।
Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਵਿਵੇਕ ਰਾਜ। ਬੀਤੇ ਕਈ ਸਮੇਂ ਤੋਂ ਹਰ ਧਰਮ ਦੇ ਵਿੱਚ ਡੇਰਾਵਾਦ ਅਤੇ ਪਖੰਡਵਾਦ ਜੋ ਹੈ ਲਗਾਤਾਰ ਵਾਧਾ ਜਾ ਰਿਹਾ, ਤੇ ਜੇਕਰ ਹਾਲ ਫਿਲਹਾਲ ਦੀ ਗੱਲ ਕਰੀਏ, ਸ਼ਹੀਦਾਂ ਦੀ ਧਰਤੀ ਸ਼੍ਰੀ Fatehgarh Sahib ਵਿਖੇ ਇੱਕ ਵਿਅਕਤੀ ਇਹ ਕਲੇਮ ਕਰ ਰਿਹਾ ਕਿ ਉਹ ਦੀਵਾਨ ਟੋਡਰ ਮੱਲ ਦਾ ਵੰਸ਼ਜ ਹੈ। ਉੱਥੇ ਉਸ ਦੇ ਵੱਲੋਂ ਲੰਗਰ ਲਗਾਇਆ ਗਿਆ, ਲੋਕ ਜਿਹੜੇ ਨੇ ਉਸ ਨੂੰ ਮੱਥਾ ਟੇਕਦੇ ਹੋਏ ਵੀ ਨਜ਼ਰ ਆ ਰਹੇ ਨੇ। ਪਰ ਜੇਕਰ ਬਹੁਤੇ ਲੋਕਾਂ ਦੀ ਗੱਲ ਸੁਣੀਏ ਤਾਂ ਬਹੁਤ ਲੋਕ ਇਹ ਕਹਿੰਦੇ ਨੇ ਕਿ ਦੀਵਾਨ ਟੋਡਰ ਮੱਲ ਉਰਾਂ ਦੇ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਅਰਦਾਸ ਕੀਤੀ ਗਈ ਸੀ ਕਿ ਉਹਨਾਂ ਦਾ ਕੋਈ ਵੰਸ਼ ਨਾ ਰਹੇ, ਕੋਈ ਅੱਗੇ ਆ ਕੇ ਇਹ ਗੱਲ ਨਾ ਕਹੇ ਕਿ ਉਹਨਾਂ ਦੇ ਵੱਲੋਂ ਕਿਤੇ ਨਾ ਕਿਤੇ Chote Sahibzade ਅਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਜਿਹੜਾ ਆ ਉਹ ਕਰਵਾਇਆ ਗਿਆ ਸੀਗਾ। ਹਾਲਾਂਕਿ ਇਸ ਪੂਰੀਆਂ ਚੀਜ਼ਾਂ ਨੂੰ ਲੈ ਕੇ ਗੱਲਬਾਤ ਕਰਾਂਗੇ, ਕੀ ਉਹ ਬੰਦਾ ਪਖੰਡ ਕਰ ਰਿਹਾ ਜਾਂ ਫਿਰ ਉਸ ਦੇ ਪਿੱਛੇ ਦਾ ਪ੍ਰੋਪੋਗੈਂਡਾ ਕੀ ਹੈ। ਸੋ ਬਿਲਕੁਲ ਇਸ ਸਾਰੀਆਂ ਚੀਜ਼ਾਂ ਨੂੰ ਲੈ ਕੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਪੋਲੀਟੀਕਲ ਐਨਾਲਿਸਟ ਤੇ ਸਿੱਖ ਚਿੰਤਕ ਪ੍ਰੋਫੈਸਰ ਮਨਜੀਤ ਸਿੰਘ ਜੀ ਸਾਡੇ ਨਾਲ ਆਪਾਂ ਗੱਲਬਾਤ ਕਰਾਂਗੇ। ਪ੍ਰੋਫੈਸਰ ਸਾਹਿਬ, ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਵਿਵੇਕ।
ਪ੍ਰੋਫੈਸਰ ਸਾਹਿਬ, ਬੀਤੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿਚਕਾਰ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਹਾਲਾਂਕਿ ਬਹੁਤ ਸਾਰੇ ਚੈਨਲ ਉਹਦੀ ਇੰਟਰਵਿਊ ਕਰ ਚੁੱਕੇ ਨੇ। ਉਹ ਇੰਟਰਵਿਊ ਦੇ ਵਿੱਚ ਸਿੱਧੇ ਤੌਰ ਤੇ ਕਹਿ ਰਿਹਾ ਹੈ, ਮੈਂ ਟੋਡਰ ਮੱਲ ਦਾ ਵੰਸ਼ਜ ਹਾਂ, ਮੇਰੇ ਸੁਪਨੇ ਦੇ ਵਿੱਚ ਗੁਰੂ ਸਾਹਿਬਾਨ ਆਏ, ਮੈਨੂੰ ਕਹਿੰਦੇ ਪੁੱਤ ਕੀ ਖਵਾਏਗਾ। ਆਖਰ ਕਿੱਥੇ ਸਟੈਂਡ ਕਰਦਾ ਉਸ ਦਾ ਉਹ ਬਿਆਨ? ਇਹ ਰਿਐਲਿਟੀ ਦੇ ਵਿੱਚ ਟੋਡਰ ਮੱਲ ਦਾ ਕੋਈ ਵੰਸ਼ਜ ਹੈਗਾ?
ਸੁਪਨਿਆਂ ਦੇ ਤੇ ਬਹੁਤ ਸਾਡੇ ਸਾਰਿਆਂ ਦੇ ਆਉਂਦੇ ਆ।
ਹੂੰ
ਸਾਡੇ ਸੁਪਨੇ ਐਡੇ ਵੱਡੇ ਸ਼ਹੀਦਾਂ ਤੋਂ ਸੱਖਣੇ ਕਿਵੇਂ ਹੋ ਸਕਦੇ ਆ?
ਹੂੰ
ਤੇ ਇਹਦਾ ਮਤਲਬ ਇਹ ਆ ਵੀ ਅਸੀਂ ਅਲੱਗ-ਅਲੱਗ ਇੱਥੇ ਚੌਂਕੜੀਆਂ ਬਣਾ ਕੇ ਬੈਠ ਜਾਈਏ। ਤੁਸੀਂ ਸੇਵਾ ਕਰੋ ਜਾ ਕੇ, ਉੱਥੇ ਦਰਬਾਰ ਸਾਹਿਬ ਹੈ, ਲੰਗਰ ਸਾਹਿਬ ਹੈ, ਇੱਥੇ ਵੀ ਸੇਵਾ ਕਰਨੀ ਆ, ਕੋਈ ਕਿਸੇ ਨੂੰ ਨਹੀਂ ਰੋਕਦਾ। ਜਗ੍ਹਾ ਜਗ੍ਹਾ ਪਿੰਡੋਂ ਪਿੰਡੀ ਲੰਗਰ ਲੱਗੇ ਹੋਏ, ਸਾਰੇ ਪੰਜਾਬ 'ਚ ਲੰਗਰ ਲੱਗੇ ਹੋਏ। ਪਰ ਤੁਸੀਂ ਪੈਰੀਂ ਹੱਥ ਲਵਾਉਂਦੇ ਆ, ਤੁਸੀਂ ਆਪਣੇ ਆਪ ਨੂੰ ਇਹ ਕਲੇਮ ਕਰਦੇ ਆ ਕਿ ਅਸੀਂ ਤੇ ਉਹਨਾਂ ਦੀ ਵੰਸ਼ ਹੈਗੇ ਆ, ਉਹਨਾਂ ਉੱਥੋਂ ਗਿਆਰ੍ਹਵੀਂ ਪੀੜ੍ਹੀ ਕਿ ਕਿਹੜੀ ਪੀੜ੍ਹੀ ਹੈ, ਉਹਦੇ ਲਈ ਤੇ ਸਬੂਤ ਦੇਣੇ ਪੈਣਗੇ।
ਸਬੂਤ ਦੇਣੇ।
ਫੈਕਟ ਇਹ ਹੈ ਕਿ ਦੇਖੋ, ਮੈਨੂੰ ਨਹੀਂ ਪਤਾ ਕਿ ਉਸ ਅਰਦਾਸ ਦਾ ਕੀ ਅਸਰ ਹੈ ਜਿਹੜੀ ਤੁਸੀਂ ਕਹਿ ਰਹੇ ਆ, ਪਰ ਫੈਕਟ ਇਹ ਹੈ ਕਿ ਜਦੋਂ ਇੱਥੇ ਚਲੇ ਗਏ ਤੇ ਉਸ ਦੇ ਉੱਤੇ ਬੜਾ ਜ਼ੁਲਮ ਢਾਇਆ ਗਿਆ ਕਿ ਤੁਸੀਂ ਜਿਹੜੇ ਸਾਡੇ ਤੋਂ ਬਾਗੀ ਸਿੰਘ ਸਾਹਿਬਾਨ ਹੈਗੇ ਆ, ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਵੀ ਉਹ ਸਾਡੇ ਤੋਂ ਬਾਗੀ ਹੈਗੇ, ਸਾਡੀ ਈਨ ਨਹੀਂ ਮੰਨੀ ਉਹਨਾਂ ਨੇ, ਧਰਮ ਪਰਿਵਰਤਨ ਨਹੀਂ ਕੀਤਾ, ਖੜੇ ਰਹੇ ਦਲੇਰੀ ਦੇ ਨਾਲ, ਤੇ ਤੁਸੀਂ ਉਹਨਾਂ ਨੂੰ ਇਸ ਕਿਸਮ ਦੀਆਂ ਗੋਲਡ ਕੁਆਇਨਸ ਦੇ ਕੇ, ਸੋਨੇ ਦੀਆਂ ਮੋਹਰਾਂ ਦੇ ਕੇ, ਉਹ ਜੈਨ ਬਰਾਦਰੀ ਦੇ ਸੀ ਟੋਡਰ ਮੱਲ, ਕਿ ਤੁਸੀਂ ਉਹਨਾਂ ਨੂੰ ਮੋਹਰਾਂ ਦੇ ਕੇ ਤੇ ਇਸ ਤਰੀਕੇ ਨਾਲ ਚਾਹੁੰਦੇ ਆ ਕਿ ਸਾਡੇ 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 ਰਾਜ ਨੂੰ ਚੁਣੌਤੀ ਦਿੰਦੇ ਆ, ਤੁਸੀਂ ਉਹਨਾਂ ਦੀ ਲੈਗੇਸੀ ਨੂੰ ਕਾਇਮ ਰੱਖਣਾ ਚਾਹੁੰਦੇ ਹੋ। ਉਹ ਗੱਲ ਹੋਈ ਵੀ ਉਹ ਚਲੇ ਗਏ ਇੱਥੋਂ, ਕਿਉਂਕਿ ਉਹਨਾਂ ਦੇ ਪਰਿਵਾਰ ਨੂੰ ਜਾਂ ਜਿਹੜੇ ਵੀ ਸਕੇ ਸੰਬੰਧੀ ਸੀਗੇ ਬਹੁਤ ਤੰਗ ਪਰੇਸ਼ਾਨ ਕੀਤਾ ਗਿਆ ਇਸ ਗੱਲ ਦੇ ਉੱਤੇ, ਉਹ ਛੱਡ ਕੇ ਚਲੇ। ਉਦੋਂ ਬਾਅਦ ਉਹ ਕਿੱਥੇ ਗਏ ਕਿੱਥੇ ਨਹੀਂ, ਹਿਸਟਰੀ 'ਚ ਕੋਈ ਨਹੀਂ ਹੈ। ਔਰ ਜਿਹੜਾ ਆਰਕਾਈਵਜ਼ ਹੈਗੇ ਆ, ਜਿੱਥੇ ਔਰੰਗਜ਼ੇਬ ਦੇ ਜਾਂ ਉਦੋਂ ਬਾਅਦ ਦੇ ਜਿੰਨੇ ਵੀ ਆਰਕਾਈਵ ਦੇ ਵਿੱਚ ਰਿਕਾਰਡ ਆ, ਹਿਸਟੋਰੀਕਲ ਰਿਕਾਰਡ ਆ ਸਾਰਾ, ਜੇ ਤੁਸੀਂ ਉਹਨੂੰ ਛਾਣੋ ਬੀਣੋ ਤੇ ਕੋਈ ਵੀ ਅਜੇ ਇਹ ਨਹੀਂ ਦੱਸ ਸਕਿਆ ਕਿ ਉਹਨਾਂ ਦੇ ਬੱਚੇ ਸੀਗੇ ਜਾਂ ਨਹੀਂ ਸੀਗੇ, ਗਏ ਸੀਗੇ ਤੇ ਉਹ ਕਿੱਥੇ ਗਏ, ਕੌਣ ਆ, ਇਹੋ ਜਿਹਾ ਕੋਈ ਰਿਕਾਰਡਡ ਸਬੂਤ ਨਹੀਂ ਮਿਲਦਾ। ਜਨਰਲੀ ਕੰਸੈਂਸਸ ਇਹ ਆ ਹਿਸਟੋਰੀਆਂ ਦੇ ਵਿੱਚ, ਸਿੱਖ ਹਿਸਟੋਰੀਆਂ ਦੇ ਵਿੱਚ, ਸਾਰੇ ਇਤਿਹਾਸਕਾਰਾਂ 'ਚ, ਕਿ ਉਹਨੇ ਜੋ ਕੀਤਾ ਉਹ ਤੇ ਪੱਕਾ ਹਾਂ, ਉਹਦੇ 'ਚ ਕੋਈ ਦੋ ਰਾਏ ਨਹੀਂ ਹੈ।
ਪੱਕਾ,
ਪਰ ਜਿਹੜੀ ਹੁਣ ਵਾਲੀ ਗੱਲ ਆ, ਇਹ ਮੂੰਹੋਂ ਮੂੰਹ ਜਿਹਦਾ ਜਿਸ ਤਰ੍ਹਾਂ ਜੀ ਕਰਦਾ ਉਸ ਤਰੀਕੇ ਨਾਲ ਆਪਣੇ ਆਪ ਨੂੰ ਤੋਰੀ ਜਾਂਦਾ। ਮੈਨੂੰ ਇਸ ਗੱਲ ਦੀ ਕੋਈ ਬਹੁਤੀ ਨਹੀਂ ਹੈ ਕੋਈ ਆਪਣੇ ਆਪ ਨੂੰ ਇਹ ਕਵੇ ਕਿ ਇਸ ਤਰੀਕੇ ਨਾਲ ਇਸ ਤਰੀਕੇ ਨਾਲ। ਜੇ ਉਹਨੇ ਕਹਿਣਾ ਭਾਈ ਫਿਰ ਉਹ ਆਪਣਾ ਰਿਕਾਰਡ ਵੀ ਦੱਸੇ ਵੀ ਆਹ ਦੇਖੋ, ਮੇਰੇ ਤੋਂ ਪਹਿਲਾਂ ਆਹ ਸੀ, ਉਦੋਂ ਪਹਿਲਾਂ ਆਹ ਸੀ, ਉਦੋਂ ਫਿਰ ਜਨਿਆਲੋਜੀ ਹੋਊਗੀ ਨਾ।
ਰਿਕਾਰਡ। ਹੂੰ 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 ਬਿਲਕੁਲ।
ਤੁਸੀਂ ਭਾਵੇਂ ਹਰਿਦੁਆਰ ਤੋਂ ਲੈ ਆਓ, ਕਿਤੋਂ ਲੈ ਆਓ, ਕਿਤੇ ਕਿਤੇ ਨਾ ਕਿਤੇ ਤੇ ਰਿਕਾਰਡ ਹੁੰਦੇ ਆ ਪੁਰਾਣੇ, ਉਹ ਫਿਰ ਪੂਰੇ ਵੇਰੀਫਾਈ ਹੋਣਗੇ।
ਹੂੰ ਹੂੰ
ਜੇ ਰਿਕਾਰਡ ਨਹੀਂ ਤੇ ਹਰ ਕੋਈ ਕਲੇਮ ਕਰੀ ਜਾਣਾ, ਫਿਰ ਹਰ ਇੱਕ ਦਾ ਜੀ ਇਹ ਇਹ ਠੀਕ ਨਹੀਂ ਹੈ।
ਹੂੰ
ਸਿੱਖ ਧਰਮ ਦੇ ਵਿੱਚ ਇਸ ਕਿਸਮ ਦੇ ਨਵੇਂ ਤੋਂ ਨਵੇਂ ਮੱਠ ਪੈਦਾ ਕਰ ਲੈਣੇ, ਅਸੀਂ ਤੇ ਪਹਿਲਾਂ ਹੀ ਬੜੇ ਦੁਖੀ ਆ ਜਿਹੜੇ ਹੋਰ ਮੱਠ ਪੈਦਾ ਹੋਏ ਹੋਏ ਆ, ਤੇ ਉਹਨਾਂ ਨੂੰ ਖੁਦ ਵੀ ਬੰਦਿਆਂ ਨੂੰ ਇਹੋ ਜਿਹਿਆਂ ਨੂੰ ਬਾਜ਼ ਆਉਣਾ ਚਾਹੀਦਾ, ਔਰ ਸਾਡੇ ਬੰਦਿਆਂ ਨੂੰ ਵੀ ਉਹਨਾਂ ਦੇ ਨਾਲ ਕੋਈ ਜੋ ਮੁਗਲਾਂ ਨੇ ਸਾਡੇ ਸਾਹਿਬਜ਼ਾਦਿਆਂ ਨਾਲ ਕੀਤਾ, ਸਾਨੂੰ ਕੋਈ ਉਹਨਾਂ ਨਾਲ ਉਸ ਤਰੀਕੇ ਦਾ ਦੁਰਵਿਹਾਰ ਕਰਨ ਦੀ ਲੋੜ ਨਹੀਂ ਹੈ, ਪਰ ਬੜੀ ਸ਼ਾਂਤੀ ਦੇ ਨਾਲ ਉਹਨਾਂ ਨੂੰ ਦੱਸ ਦੇਣਾ ਚਾਹੀਦਾ ਕਿ ਨਹੀਂ, ਜਾਂ ਤੇ ਤੁਸੀਂ ਸਬੂਤ ਦਿਓ ਜਾਂ ਆਹ ਕੰਮ ਜਿਹੜਾ ਬੰਦ ਕਰ ਦਿਓ।
ਹੂੰ ਪਹਿਲਾਂ ਹੀ। ਹੂੰ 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 ਸਬੂਤ। ਹੂੰ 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 ਕਲੇਮ ਹੈ।
ਕਈ ਹੋਰ ਵੀ ਫੈਮਿਲੀਜ਼ ਕਰਦੀਆਂ ਆ, ਉਹ ਕਲੇਮ ਆ ਸਿਰਫ ਆਪਣੇ ਆਪ ਨੂੰ ਪ੍ਰਸਿੱਧ ਕਰਨ ਲਈ ਕਹਿ ਲਓ, ਜਾਂ ਆਪਣੇ ਆਪ ਨੂੰ ਹੋਰ ਕੋਈ ਉਸ ਦੇ ਆੜ ਥੱਲੇ ਕੁਛ ਆਪਣਾ ਕਾਰੋਬਾਰ ਚਲਾਉਣ ਦੇ, ਮਤਲਬ ਇਹ ਠੀਕ ਨਹੀਂ।
ਹੂੰ
ਦੂਜੀ ਗੱਲ, ਤੁਸੀਂ ਤੁਸੀਂ ਕਿਵੇਂ ਪੈਰੀਂ ਹੱਥ ਲਵਾ ਸਕਦੇ ਹੋ? ਤੇ ਮਨਾ ਆ, ਸਿੱਖੀ ਦੇ ਵਿੱਚ ਕੋਈ ਹੋਰ ਗੁਰੂ ਨਹੀਂ ਹੈ, ਦਸ ਗੁਰੂ ਹੈਗੇ ਆ, ਫਿਰ ਗੁਰੂ ਗ੍ਰੰਥ ਸਾਹਿਬ ਹੈਗੇ ਆ, ਤੇ ਸਾਡਾ ਜਿਹੜਾ ਅਸਲੀ ਗੁਰੂ ਹੈ ਉਹ ਵਿਚਾਰ, ਸ਼ਬਦ ਗੁਰੂ ਸਾਨੂੰ ਕਿਹਾ ਕਿ ਜੋ ਅਸੀਂ ਵਿਚਾਰ ਸਾਨੂੰ ਦੇ ਗਏ ਆ ਸਾਡੇ ਗੁਰੂ ਸਾਹਿਬਾਨ, ਉਹ ਹੀ ਸਾਡੇ ਮਾਰਗਦਰਸ਼ਕ ਹੈ, ਉਹ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਆ।
ਪੈਰੀ ਹੱਥ। ਹੂੰ ਹੂੰ ਬਸ। ਹੂੰ ਹੂੰ
ਤੁਸੀਂ ਨਵੇਂ ਨਵੀਆਂ ਆਪਣੀਆਂ ਚੌਂਕੀਆਂ ਕਿਉਂ ਬਣਾਈ ਜਾਂਦੇ ਆ ਕਿ ਜਿੱਥੇ ਆ ਕੇ ਲੋਕ ਤੁਹਾਨੂੰ ਨਤਮਸਤਕ ਹੋਣ ਤੇ ਤੁਸੀਂ ਫਿਰ ਕੱਲ੍ਹ ਨੂੰ ਤੁਹਾਡੇ ਨਾਲ ਜੁੜਨਗੇ ਤੇ ਫਿਰ ਤੁਸੀਂ ਉਹਨਾਂ ਨੂੰ ਜਿੱਧਰ ਮਰਜ਼ੀ ਰਾਜਨੀਤੀ ਕਰੋਗੇ।
ਬਣਾਈ ਜਾਂਦੇ।
ਇਹ ਕੰਮ ਸਿੱਖੀ ਨੂੰ ਕਮਜ਼ੋਰ ਕਰਨ ਵਾਲੇ।
ਪ੍ਰੋਫੈਸਰ ਸਾਹਿਬ, ਤੁਹਾਨੂੰ ਤੁਹਾਡਾ ਕਹਿਣਾ ਇਹੀ ਹੈ ਸਿੱਧੇ ਤੌਰ ਤੇ ਵੀ ਜਦੋਂ ਤੱਕ ਉਹ ਕੋਈ ਡਾਕੂਮੈਂਟ ਪੇਸ਼ ਨਹੀਂ ਕਰਦੇ, ਦਸਤਾਵੇਜ਼ ਨਹੀਂ ਦਿੰਦੇ ਵੀ ਹਾਂ ਮੈਂ ਇਸ ਵੰਸ਼ ਦੇ ਵਿੱਚੋਂ ਹੈਗਾ ਆ, ਉਦੋਂ ਤੱਕ ਇਹ ਪਖੰਡ ਹੀ ਮੰਨਿਆ ਜਾਏਗਾ।
ਮੈਂ ਤੇ ਕਹਿ ਹੀ ਰਿਹਾ ਬਿਲਕੁਲ, ਅਸੀਂ ਜਿੰਨਾ ਕੁ ਮਤਲਬ ਵੇਰੀਫਾਈ ਕਰ ਸਕਦੇ ਹਾਂ ਉਹ ਤੋਂ ਬਾਅਦ ਮੈਂ ਗੱਲ ਇਹ ਕਰ ਰਿਹਾ।
ਹੂੰ ਹੂੰ ਹੂੰ
ਹਿਸਟੋਰੀਕਲ ਜਿੰਨੇ ਕੁ ਡਾਕੂਮੈਂਟ ਆ, ਜਿੰਨਾ ਕੁ ਉਹਦੇ ਤੋਂ ਉਹਦੇ ਤੋਂ ਅੰਦਾਜ਼ਾ ਲਾ ਕੇ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਇਹੋ ਜਿਹਾ ਕੋਈ ਵੀ ਵੇਰੀਫਾਈਡ ਇਨਫੋਰਮੇਸ਼ਨ ਨਹੀਂ ਹੈ ਕਿ ਉਹਨਾਂ ਦੀ ਕੋਈ ਵੰਸ਼ ਉਸ ਕਿਸਮ ਦਾ ਅੱਗੇ ਤੋਂ ਅੱਗੇ ਹੈ।
ਹੂੰ ਹੂੰ ਨਹੀਂ ਹੈ। ਹੂੰ
ਜੇ ਹੋਵੇ ਤਾਂ ਪੁਰਾਣਾ ਸਬੂਤ ਹੋਊਗਾ ਨਾ।
ਹੂੰ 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 ਹੂੰ
ਪਹਿਲੀ ਵੰਸ਼ ਉਹ ਇੱਥੇ ਸੀ, ਉਦੋਂ ਬਾਅਦ ਇੱਥੇ ਸੀ, ਉਦੋਂ ਬਾਅਦ ਇੱਥੇ ਸੀ, ਉਹ ਤੇ ਅੱਗੇ ਤੋਂ ਅੱਗੇ, ਉਹ ਤੇ ਇੱਕ ਬਹੁਤ ਵੱਡਾ ਟਰੀ ਹੋਊਗਾ।
ਹੂੰ ਹੂੰ ਹੂੰ
ਹੁਣ ਗਿਆਰ੍ਹਵੀਂ ਪੀੜ੍ਹੀ ਦੇ ਬਾਅਦ ਕਈ ਹਜ਼ਾਰ ਲੋਕ ਹੋਣਗੇ।
ਹੂੰ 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 ਹਜ਼ਾਰ ਲੋਕ। ਹੂੰ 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 ਕਿੱਥੇ?
ਸੋਚ ਕੇ ਦੇਖੋ ਨਾ ਤੁਸੀਂ, ਉਹ ਕਿੱਥੇ ਆ ਸਾਰੇ ਫਿਰ? ਤੁਸੀਂ ਇਕੱਲੇ ਕਿੱਥੋਂ ਆ ਗਏ? ਵੀ ਤੁਸੀਂ ਸਿੱਧੇ ਕਿਤੇ ਇੱਕ ਨਹੀਂ ਡੋਰੀ ਥੋੜੀ ਫੜਨੀ ਆ।
ਹੂੰ ਹੂੰ
ਜੇ ਉਹਨਾਂ ਦੇ ਬੱਚੇ ਹੋਣਗੇ ਤੇ ਇੰਨੀਆਂ ਪੀੜ੍ਹੀਆਂ ਬਾਅਦ ਤੇ ਬਹੁਤ ਵੱਡਾ ਪਰਿਵਾਰ ਇੱਕ ਸ਼ਹਿਰ ਬਣ ਜਾਂਦਾ ਛੋਟਾ, ਸਮਝੇ?
ਹੂੰ ਹੂੰ ਹੂੰ
ਇਸ ਲਈ ਇਹ ਗੱਲਾਂ ਆ, ਇਹ ਗੱਲ ਕੋਈ ਮੈਨੂੰ ਲੱਗਦਾ ਨਿਰਾ ਆਧਾਰ ਆ ਕਿਸੇ ਦੀ ਆਪਣੀ ਲੋਕਾਂ ਨੂੰ ਭਾਵੁਕ ਕਰਕੇ ਬੇਵਕੂਫ ਬਣਾਉਣ ਦੀ ਗੱਲ।
ਹੂੰ ਹੂੰ
ਮੈਂ ਤੇ ਦੂਜੀ ਗੱਲ ਵੀ ਨਾਲ ਤੁਹਾਡੇ ਲੱਗਦੇ ਵੀ ਕਰਦਾ, ਹਰਦੀਪ ਪੁਰੀ ਹੁਣੀ ਆ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਜੋੜੇ ਆ, ਭਈ ਸਾਨੂੰ ਦੱਸੋ ਰਿਕਾਰਡ ਕਿੱਥੇ ਸੀ, ਇੰਨਾ ਚਿਰ ਕਿੱਥੇ ਪਏ ਇਹ ਜੀ?
ਹੂੰ ਹੂੰ ਹੂੰ
ਗਾਂਹ ਪੀੜ੍ਹੀ ਦਰ ਪੀੜ੍ਹੀ ਸੀਗੇ, ਪੀੜ੍ਹੀ ਦੇ ਜਿਹੜਾ ਬੰਦਾ ਉੱਠਦਾ ਆਪਣਾ ਹੀ ਇੱਕ ਨਵਾਂ ਸ਼ਗੂਫਾ ਛੱਡ ਦਿੰਦਾ।
ਪੀੜ੍ਹੀ ਦਰ ਪੀੜ੍ਹੀ। ਹੂੰ
ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਤੇ ਐਸਜੀਪੀਸੀ ਨੂੰ ਇਹਨਾਂ ਗੱਲਾਂ ਤੇ ਬੜਾ ਸਤਰਕ ਰਹਿਣਾ ਚਾਹੀਦਾ, ਔਰ ਜੇ ਕੋਈ ਇਹੋ ਜਿਹੇ ਕਲੇਮ ਕਰਦਾ ਤੇ ਉਹਨਾਂ ਨੂੰ ਸਕਰੂਟਨੀ ਕਰਕੇ ਵੇਲੇ ਸਿਰ ਉਸ ਚੀਜ਼ ਨੂੰ ਵੈਰੀਫਾਈ ਕਰਨਾ ਚਾਹੀਦਾ, ਤਾਂ ਕਿ ਕੋਈ ਹੋਰ ਕਿਸਮ ਦੇ ਨਵੇਂ ਤੋਂ ਨਵੇਂ ਗਲਤ ਭਰਮ ਵਹਿਮ ਲੋਕਾਂ 'ਚ ਫੈਲਾ ਕੇ ਕੋਈ ਆਪਣਾ ਹੀ ਨਵਾਂ ਮੱਠ ਨਾ ਬਣਾ ਕੇ ਬੈਠ ਜਾਏ।
ਹੂੰ ਸੋ ਬਿਲਕੁਲ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉੱਥੇ ਜਾ ਕੇ ਸੇਵਾ ਕਰਨਾ, ਲੰਗਰ ਲਾਉਣਾ ਹਰ ਇੱਕ ਦਾ ਧਰਮ ਹੈ ਕਹਿ ਲਓ, ਹਰ ਇੱਕ ਨੂੰ ਹੱਕ ਹੈ। ਪਰ ਉੱਥੇ ਟੈਂਟ ਦੇ ਵਿੱਚ ਵੇਖਿਆ ਜਿਹੜੀਆਂ ਬੀਬੀਆਂ ਸੀਗੀਆਂ ਜਾ ਕੇ ਮਿਲਣ ਲਈ ਤਰਸ ਰਹੀਆਂ ਸੀ, ਬਾਰ-ਬਾਰ ਕਹਿ ਰਹੀਆਂ ਸੀ ਬਾਬਾ ਜੀ ਨਾਲ ਮਿਲਾ ਦਿਓ, ਪੈਰੀ ਹੱਥ ਲਾ ਰਹੀਆਂ ਸੀ। ਤੇ ਜਦੋਂ ਉਹਨਾਂ ਨੂੰ ਮੱਥਾ ਟਿਕਾਉਣ ਦੇ ਲਈ ਲੈ ਕੇ ਗਏ, ਬਾਰਾਂ ਪੰਦਰਾਂ ਬੰਦੇ ਇੱਧਰ, ਬਾਰਾਂ ਪੰਦਰਾਂ ਇੱਧਰ, ਵਿੱਚ ਉਹ ਜਾ ਰਹੇ ਸੀਗੇ। ਇਸ ਤਰੀਕੇ ਦੀ ਸਿਕਿਉਰਿਟੀ, ਲੱਗਦਾ ਵੀ ਡੇਰਾਵਾਦ ਜਿਹੜਾ ਲਗਾਤਾਰ ਸਿੱਖ ਧਰਮ ਦੇ ਵਿੱਚ ਵੱਧਦਾ ਜਾ ਰਿਹਾ।
ਨਹੀਂ, ਉਹ ਤੇ ਮੈਂ ਕਹਿ ਹੀ ਰਿਹਾ, ਅੱਗੇ ਵੀ ਹੈਗੇ ਪੰਜਾਬ 'ਚ ਬਥੇਰੇ ਆ।
ਹੂੰ ਹੂੰ
ਜਦੋਂ ਰਾਜਨੀਤੀ ਹੁੰਦੀ ਆ, ਆਰਐਸਐਸ ਵਾਲੇ ਬੰਦੇ ਉੱਥੇ ਜਾਂਦੇ ਆ, ਜਾ ਕੇ ਆਪਣਾ ਜੋ ਆਪਣਾ ਪ੍ਰਚਾਰ ਕਰਨਾ, ਉਹ ਸਾਰਾ ਸਾਡੀ ਪੰਜਾਬੀਅਤ ਤੇ ਸਿੱਖੀ ਨੂੰ ਕਮਜ਼ੋਰ ਕਰਨ ਵੱਲ ਲਿਜਾ ਰਿਹਾ।
ਹੂੰ ਹੂੰ
ਮੈਂ ਕੋਈ ਬਹੁਤ ਲੰਬਾ ਇਹਦੇ ਬਾਰੇ ਹੋਰ ਨਹੀਂ ਕਹਿ ਸਕਦਾ, ਮੈਂ ਤੇ ਇਹੀ ਕਹੂੰਗਾ ਕਿ ਜਿਹੜੇ ਵੀ ਇਹ ਬੰਦੇ ਆ, ਇਹ ਆਮ ਬੰਦਿਆਂ ਨੂੰ ਕਸੂਰਵਾਰ ਨਾ ਮੰਨੋ।
ਨਾ ਮੰਨੋ।
ਉਹਨਾਂ ਨੇ ਕਿਹੜਾ ਇਤਿਹਾਸ ਪੜ੍ਹਿਆ, ਉਹ ਤੇ ਅਨਪੜ੍ਹ ਆ। ਉਹਨਾਂ ਦੀਆਂ ਆਪਣੀਆਂ ਵੀਹ ਕਿਸਮ ਦੀਆਂ ਮੁਸੀਬਤਾਂ ਬੀਬੀਆਂ ਦੀਆਂ, ਆਮ ਬੰਦਿਆਂ ਦੀਆਂ ਹੈਗੀਆਂ।
ਹੂੰ
ਉਹਨਾਂ ਨੂੰ ਇਹ ਲੱਗਦਾ ਕਿ ਚਲੋ ਸ਼ਾਇਦ ਇਹਨਾਂ ਦੇ ਚਰਨ ਛੂਹ ਕੇ ਹੀ ਸਾਡੇ ਉੱਤੇ ਪ੍ਰਮਾਤਮਾ ਦੀ ਮਿਹਰ ਹੋ ਜੂਗੀ, ਕੋਈ ਬਖਸ਼ਿਸ਼ ਹੋ ਜੂਗੀ, ਤਾਂ ਕਿ ਜਿਹੜੀਆਂ ਮੇਰੀਆਂ ਮੁਸੀਬਤਾਂ ਆ ਉਹਦੇ 'ਚ ਕਿਤੇ ਨਾ ਕਿਤੇ ਤੇ ਕੋਈ ਠੱਲ ਪਏ।
ਹੂੰ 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 ਹੂੰ
ਇਹ ਉਹਨਾਂ ਦਾ ਮੰਨਣਾ ਆ ਜਾਂ ਇਸ ਕਿਸਮ ਦੀ ਸੋਚ ਆ। ਉਹ ਆਪਣੇ ਆਪ ਨੂੰ ਜਿਹੜੇ ਹੋਣ ਵਾਲੇ ਜ਼ਿੰਦਗੀ ਦੇ ਜਾਲ ਜੰਗਾਲ, ਹਰ ਕਿਸਮ ਦੀਆਂ ਵਾਧੂ ਜਿਹੜੇ ਫਾਲਤੂ ਦੇ ਬੰਦੇਜ, ਉਹਨਾਂ ਤੋਂ ਕਿਵੇਂ ਮੁਕਤੀ ਪਾਉਣ, ਉਸ ਕਿਸਮ ਦੀ ਉਹ ਆਸਰੇ ਲੱਭਦੇ।
ਹੂੰ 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 ਹੂੰ
ਤੇ ਜਦੋਂ ਇਹੋ ਜਿਹਾ ਸਹਾਰਾ ਕੋਈ ਲੱਭਦਾ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਮੇਰਾ ਇਹਦੇ 'ਚ ਇੱਥੋਂ ਹੀ ਮੈਂ ਆਪਣੀਆਂ ਹੋਣ ਵਾਲੀਆਂ ਮੁਸੀਬਤਾਂ ਤੋਂ ਮੁਕਤੀ ਪਾ ਸਕਦਾ।
ਸ਼ਾਇਦ
ਤੇ ਮੈਂ ਉਹਨਾਂ ਦਾ ਨਹੀਂ ਮੰਨਦਾ।
ਹੂੰ ਹੂੰ
ਮੰਨ ਚਾਹੀਦਾ ਇਹ ਹੈ ਕਿ ਜਿਹੜੇ ਸਾਡੇ ਬੰਦੇ ਆਪਣੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਜਾਂ ਹੋਰ ਸਾਰੇ ਵੱਡੇ ਵੱਡੇ ਸਿੱਖ ਸਾਰੇ ਉੱਥੇ ਹੀ ਸੀ ਨਾ, ਇਹ ਤੇ ਮੀਡੀਆ ਨੇ ਉਠਾਈ ਹੈ ਨਾ, ਕਿਉਂਕਿ ਹੁਣ ਉੱਠ ਗਈ ਆ, ਤੁਹਾਡੇ ਵਾਲੀ ਗੱਲਾਂ ਵੀ ਲੋਕ ਸੁਣਨਗੇ।
ਹੂੰ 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 ਸੁਣ ਲਵੇ।
ਤੇ ਇਸ ਨੂੰ ਸੀਰੀਅਸਲੀ ਲੈ ਕੇ ਇਹਨਾਂ ਗੱਲਾਂ ਦਾ ਉਸ ਬੰਦੇ ਨੂੰ ਅਪਰੋਚ ਕਰੋ, ਜਾਂ ਜੇ ਕੋਈ ਹੋਰ ਵੀ ਹੈਗੇ ਉਹਨਾਂ ਨੂੰ ਅਪਰੋਚ ਕਰੋ।
ਹੂੰ ਹੂੰ
ਕੋਈ ਇੰਜ ਕੋਈ ਦਬਾਉਣ ਦੀ ਜਿਸ ਤਰੀਕੇ ਨਾਲ ਨਾ ਕਿ ਲੈ ਕੇ ਵੜ ਜਾਓ ਜਿਵੇਂ ਸਤਿਕਾਰ ਕਮੇਟੀ ਆ, ਇਹ ਤੇ ਸਤਿਕਾਰ ਨਾ ਸਿੱਖੀ ਦਾ ਆ ਤੇ ਨਾ ਅਗਲੇ ਬੰਦੇ ਦਾ ਹੈਗਾ।
ਹੂੰ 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 ਹੂੰ
ਇੰਜ ਨਾ ਕਰੋ, ਕਈ ਵਾਰੀ ਅਸੀਂ ਧੱਕਾ ਕਰਦੇ ਆ, ਧੱਕਾ ਨਾ ਕਰੋ, ਜ਼ਬਰਦਸਤੀ ਨਾ ਕਰੋ। ਉਹਨਾਂ ਨੂੰ ਬੜੇ ਹੀ ਸਹਿਜ ਦੇ ਨਾਲ ਕਹੋ ਕਿ ਦੱਸੋ ਤੁਹਾਡੇ ਕੋਲ ਕੀ ਕੀ ਸਬੂਤ ਹੈ, ਜੇ ਸਬੂਤ ਨਹੀਂ ਤੇ ਮੇਰੇ ਸਾਡੀ ਤੁਹਾਨੂੰ ਬੇਨਤੀ ਹੈ ਕਿ ਅੱਗੇ ਤੋਂ ਇਹ ਨਾ ਕਰੋ।
ਹੂੰ ਹੂੰ
ਲੰਗਰ ਲਾਉਣਾ ਲਾਓ, ਪਰ ਆਪਣੇ ਆਪ ਨੂੰ ਇੰਜ ਨਾ ਪ੍ਰਚਾਰ ਕਰੋ ਕਿ ਅਸੀਂ ਉਹਨਾਂ ਦੀ ਦੀਵਾਨ ਟੋਡਰ ਮੱਲ ਦੀ ਵੰਸ਼ ਹੈ।
ਸੋ ਇੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਿਹਾ ਕਿ ਜਿਹੜੇ ਸ਼ਹੀਦੀ ਦਿਹਾੜੇ ਚੱਲਦੇ ਨੇ, ਇਹਨਾਂ ਦਿਨਾਂ ਦੇ ਵਿੱਚ ਡਰਾਈ ਡੇ ਐਲਾਨਿਆ ਜਾਣਾ ਚਾਹੀਦਾ। ਤੇ ਬਾਕੀ ਇਹ ਗੱਲ ਵੀ ਹੈ, ਜੇਕਰ ਪੰਦਰਾਂ ਅਗਸਤ ਹੋ ਗਿਆ, ਛੱਬੀ ਜਨਵਰੀ ਨੂੰ ਆਪਾਂ, ਦੋ ਅਕਤੂਬਰ ਨੂੰ ਆਪਾਂ ਡਰਾਈ ਡੇ ਐਲਾਨਿਆ ਦਿੱਤਾ ਜਾਂਦਾ, ਜਿਸ ਤਰੀਕੇ ਨਾਲ ਇਹਨਾਂ ਦਿਨਾਂ ਨੂੰ ਵੀ ਦਿੱਤਾ ਜਾਣਾ ਚਾਹੀਦਾ। ਇਸ ਫੈਸਲੇ ਨੂੰ ਕਿਵੇਂ ਵੇਖਦੇ ਹੋ?
ਬਿਲਕੁਲ, ਜਦੋਂ ਤੁਸੀਂ ਦੇਖੋ ਨਾਂ ਦੇ ਉੱਤੇ ਕੰਟਰੋਵਰਸੀ ਆ ਕਿ ਜਿਹੜੇ ਸਾਹਿਬਜ਼ਾਦੇ ਦੇ ਸ਼ਹਾਦਤ ਦੇ ਨਾਲ ਜੋੜ ਕੇ ਉਹਨਾਂ ਨੂੰ ਕਰਨਾ ਚਾਹੀਦਾ ਆ, ਜਾਂ ਤੁਸੀਂ ਇਹ ਜਿਸ ਤਰ੍ਹਾਂ ਹੁਣ ਸਰਕਾਰ ਕਹਿ ਰਹੀ ਆ ਕਿ ਅਸੀਂ ਵੀਰ ਬਾਲ ਦਿਵਸ ਦੇ ਤੌਰ ਤੇ ਲੈਣਾ, ਉਸ ਨੂੰ ਸੌਰਟ ਆਊਟ ਅਲੱਗ ਢੰਗ ਨਾਲ ਕੀਤਾ ਜਾ ਸਕਦਾ।
ਹੂੰ ਹੂੰ ਵੀਰ ਬਾਲ ਦਿਵਸ। ਹੂੰ
ਫੈਕਟ ਇਹ ਹੈ ਕਿ ਉਹਨਾਂ ਨੇ ਆਪਣੇ ਢੰਗ ਨਾਲ ਉਹਦੇ 'ਚ ਬਹੁਤ ਸਾਰੀਆਂ ਤਰਮੀਮਾਂ ਕਰਨ ਦੀ ਲੋੜ ਆ।
ਹੂੰ ਹੂੰ
ਜੋ ਹੁਣ ਫਰੇਮ ਆ ਜਿਸ ਢੰਗ ਨਾਲ, ਉਹਨਾਂ ਨੂੰ ਤੇ ਇਹ ਲੱਗਦਾ ਕਿ ਇਹ ਬਹੁਤ ਵੱਡੀ ਸੈਲੀਬ੍ਰੇਸ਼ਨ ਦੀ ਗੱਲ, ਸਾਡੇ ਲਈ ਇੱਕ ਬਹੁਤ ਵੱਡੀ ਟ੍ਰੈਜਡੀ ਨੂੰ ਰੀਲਿਵ ਕਰਨ ਦੀ ਗੱਲ ਹੈਗੀ ਹੈ।
ਸੈਲੀਬ੍ਰੇਸ਼ਨ।
ਇਸ ਲਈ ਇੱਕ ਤੇ ਇਹ ਚੀਜ਼ਾਂ ਦਾ ਫਰਕ ਪਾਉਣਾ ਪਊਗਾ, ਪਰ ਅਸੀਂ ਸਾਨੂੰ ਪਰ ਸੇ ਆਪਣੇ ਆਪ 'ਚ ਕਿਸੇ ਇਹਨਾਂ ਚੀਜ਼ਾਂ ਦੇ ਉੱਤੇ ਉਹ ਕੋਈ ਮਨਾਉਣਾ ਚਾਹੁੰਦਾ ਜਾਂ ਉਹਨਾਂ ਨੂੰ ਹੋਰ ਲੋਕਾਂ ਦੇ ਵਿੱਚ ਉਹਨਾਂ ਬਾਰੇ ਕੋਈ ਜਾਗਰਤੀ ਪੈਦਾ ਕਰਨਾ ਚਾਹੁੰਦਾ ਸਾਹਿਬਜ਼ਾਦਿਆਂ ਬਾਰੇ, ਭਾਵੇਂ ਪ੍ਰਧਾਨ ਮੰਤਰੀ ਆ, ਭਾਵੇਂ ਕੇਂਦਰੀ ਸਰਕਾਰਾਂ, ਭਾਵੇਂ ਕੋਈ ਵਿਦੇਸ਼ੀ ਆ, ਕੀ ਕਿਸੇ ਨੂੰ ਆਬਜੈਕਸ਼ਨ ਹੋ ਸਕਦਾ?
ਹੂੰ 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 ਕੀ ਕਿਸ ਹੂੰ
ਨਹੀਂ, ਕੋਈ ਆਬਜੈਕਸ਼ਨ ਨਹੀਂ। ਪਰ ਹੁਣ ਜਿਹੜਾ ਸਵਾਲ ਹੈਗਾ ਕਿ ਇਹ ਬੰਦ ਕੀਤਾ ਜਾਏ, ਬਿਲਕੁਲ ਜਦੋਂ ਤੁਸੀਂ ਮਨਾਉਣ ਹੀ ਲੱਗ ਗਏ ਤੇ ਹੈ ਨਾ, ਤੇ ਘੱਟੋ ਘੱਟ ਤਿੰਨ ਦਿਨ ਤੁਹਾਨੂੰ ਚਾਹੀਦਾ ਕਿ ਪੂਰੇ ਦੇਸ਼ ਦੇ ਵਿੱਚ ਅਨਾਉਂਸ ਕਰਨ, ਪਾਰਲੀਮੈਂਟ 'ਚ ਪਾਸ ਹੋ ਜਾਏ ਕਿ ਅਸੀਂ ਸੱਚੀ ਮੁੱਚੀ ਉਹਨਾਂ ਨੂੰ ਜਦ ਸਟੇਟਸ ਆਲ ਇੰਡੀਆ ਦਾ ਦਿੰਨੇ ਹੀ ਹੈਗੇ ਆ, ਤਾਂ ਫਿਰ ਤੁਸੀਂ ਪੂਰੇ ਦੇਸ਼ ਵਿੱਚ ਤਿੰਨ ਦਿਨ ਲੋਕ ਪੁੱਛਣਗੇ ਵੀ ਕਿਉਂ ਆ, ਤੇ ਦੱਸਿਆ ਜਾਊਗਾ ਕਿ ਇਸ ਤਰੀਕੇ ਨਾਲ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਸੀ ਜਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਕੋਈ ਵੀ ਹੈ, ਛੋਟੇ ਆ ਵੱਡੇ ਆ, ਤੇ ਇਸ ਕਰਕੇ ਅਸੀਂ ਇਸ ਕਿਸਮ ਦਾ ਅਸੀਂ ਡਰਾਈ ਦਾ ਡਰਾਈ ਡੇ ਤਿੰਨ ਦਿਨ ਰੱਖ ਰਹੇ ਹਾਂ।
ਬੰਦ ਕੀਤਾ ਹੂੰ ਚਾਹੀਦਾ। ਹੂੰ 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 ਪੰਜਾਬ
ਰਹੀ ਗੱਲ ਪੰਜਾਬ government ਦੀ, ਤੀਹ ਤਰੀਕ ਨੂੰ ਬਸ ਆਣਾ ਉਹਨਾਂ ਨੇ ਉਹ ਜੀ ਰਾਮ ਜੀ ਜਿਹੜੀ ਮਨਰੇਗਾ ਵਾਲਾ ਪਹਿਲਾ ਸੀਗਾ ਉਹ ਸੈਸ਼ਨ ਸਪੈਸ਼ਲ ਸੱਦਿਆ ਹੋਇਆ, ਤੇ ਉਹਨਾਂ ਨੂੰ ਤੇ ਹੁਣੇ ਹੀ ਪਾਸ ਕਰ ਦੇਣਾ ਚਾਹੀਦਾ।
ਮਨਰੇਗਾ। ਹੂੰ ਹੂੰ
ਹਾਲਾਂਕਿ ਮੈਨੂੰ ਲੱਗ ਪਤਾ ਆ ਕਿ ਭਗਵੰਤ ਮਾਨ ਲਈ ਇਸ ਕਿਸਮ ਦਾ ਕੋਈ ਰਿਜ਼ੋਲਵ ਪਾਸ ਕਰਾਉਣਾ, ਆਪ ਪ੍ਰਪੋਜ਼ ਕਰਨਾ ਬੜੀ ਔਖੀ ਗੱਲ ਹੋਊਗੀ, ਪਰ ਉਹਦੇ ਬਾਵਜੂਦ ਵੀ ਕੇਜਰੀਵਾਲ ਸ਼ਾਇਦ ਛੇਤੀ ਸਹਿਮਤ ਹੋ ਜਾਏ, ਕਿਉਂਕਿ ਉਹਨੂੰ ਰਾਜਨੀਤਿਕ ਤੌਰ ਤੇ ਲਾਹਾ ਲੈਣ ਦੀ ਇਹ ਉਤਸੁਕਤਾ ਜ਼ਿਆਦਾ ਹੁੰਦੀ ਹੈ ਭਗਵੰਤ ਮਾਨ ਨਾਲੋਂ ਇਸ ਗੱਲ 'ਚ।
ਹੂੰ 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 ਹੂੰ
ਤੇ ਇਸ ਗੱਲ ਦਾ ਲਈ ਚਾਹੀਦਾ ਹੈ ਕਿ ਉਹ ਤੁਰੰਤ ਜਿੱਥੇ ਵੀ ਉਹ ਸੁਣਦੇ ਆ ਇਹ ਰਿਜ਼ੋਲਵ ਪਾ ਦੇਣ ਕਿ ਅਸੀਂ ਘੱਟੋ ਘੱਟ ਜਿਹੜੇ ਸਭਾ ਦੇ ਇੱਥੇ Fatehgarh Sahib ਦੇ ਤਿੰਨ ਦਿਨ ਹੈਗੇ ਆ, ਜਦੋਂ ਅਖੰਡ ਪਾਠ ਸਾਹਿਬ ਰੱਖਿਆ ਜਾਂਦਾ ਫਿਰ ਭੋਗ ਪੈਂਦੇ ਆ, ਕਿ ਅਸੀਂ ਤਿੰਨੇ ਦਿਨ ਇਹ ਡਰਾਈ ਦਿਨ ਹੋਣਗੇ, ਕੋਈ ਕਿਸੇ ਨੂੰ ਦਾਰੂ ਦਾ ਜਾਂ ਉਸ ਕਿਸਮ ਦਾ, ਮੈਂ ਕਹਿੰਦਾ ਹੋਰ ਵੀ ਜਿਹੜੀਆਂ ਸੈਲੀਬ੍ਰੇਸ਼ਨਸ ਹੈਗੀਆਂ ਆ ਉਹ ਅਸੀਂ ਜਿੱਥੋਂ ਤੱਕ ਵੀ ਅਵਾਇਡ ਕੀਤਾ ਜਾਏ ਉਸ ਨੂੰ ਅਵਾਇਡ ਕਰਾਂਗੇ।
ਹੂੰ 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 ਹੂੰ
ਜੇ ਕਿਸੇ ਨੇ ਪ੍ਰਾਈਵੇਟਲੀ ਚੁੱਪ ਚਪੀਤੇ ਕਰਨਾ ਕਰ ਲਏ, ਪਰ ਪਬਲਿਕਲੀ ਡਿਸਪਲੇ ਕਰਕੇ ਕਿ ਭੰਗੜੇ ਪੈ ਰਹੇ ਆ ਤੇ ਉਹ ਕੋਈ ਸੈਲੀਬ੍ਰੇਸ਼ਨਾਂ ਹੋ ਰਹੀਆਂ, ਇਹ ਤੇ ਆਪਣੀ ਆਪਣੀ ਸੋਚ ਦੀ ਗੱਲ ਆ।
ਕਰ ਲਏ, ਹੂੰ ਆਪਣੇ
ਜੇ ਕੋਈ ਸੱਚੀ ਮੁੱਚੀ ਦਿਲੋਂ ਉਸ ਜਿਹੜਾ ਐਡਾ ਵੱਡਾ ਤੁਸੀਂ ਸਮਝ ਲਓ ਕਿ ਸਾਡੇ ਇਤਿਹਾਸ ਦੇ ਵਿੱਚ ਇੱਕ ਐਪੀਸੋਡ ਆ, ਉਸ ਨੂੰ ਦਿਲੋਂ ਤੁਸੀਂ ਸ਼ਰਧਾ ਦੇ ਵਿੱਚ ਹੁੰਨੇ ਆ ਉਹਨਾਂ ਦਿਨਾਂ 'ਚ ਔਰ ਇੱਕ ਦਿਲੋਂ ਉਦਾਸ ਮਨ ਹੁੰਦਾ ਆ, ਤਾਂ ਫਿਰ ਤੁਸੀਂ ਕੁਦਰਤੀ ਆ ਕਿ ਆਪਣੇ ਆਪ ਹੀ ਨਹੀਂ ਕਰੋਗੇ।
ਹੂੰ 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 ਹੂੰ
ਇਹ ਆਪਣੀ ਆਪਣੀ ਮਰਜ਼ੀ ਤੇ ਵੈਸੇ ਛੱਡ ਦੇਣਾ ਚਾਹੀਦਾ। ਪਰ ਜਿਹੜਾ ਬਾਈ law ਤਿੰਨ ਦਿਨ ਡਰਾਈ ਜਿਹੜੇ ਕਰਨੇ, ਉਹ ਪੰਜਾਬ government ਲਈ ਤੇ ਕੋਈ ਮੁਸੀਬਤ ਨਹੀਂ ਹੋਣੀ ਚਾਹੀਦੀ।
ਹੂੰ ਸੋ ਬਿਲਕੁਲ ਇਹ ਪ੍ਰੋਫੈਸਰ ਮਨਜੀਤ ਸਿੰਘ ਜੀ ਸੀਗੇ ਜਿਨ੍ਹਾਂ ਨੇ ਆਪਣੇ ਜਵਾਬਾਂ ਦੇ ਰਾਹੀਂ ਇਹ ਜਾਣਕਾਰੀ ਦਿੱਤੀ ਕਿ ਜਿਸ ਤਰੀਕੇ ਦੇ ਨਾਲ ਉਹ ਸ਼ਖਸ ਕਿਤੇ ਨਾ ਕਿਤੇ ਟੋਡਰ ਮੱਲ ਦਾ ਵੰਸ਼ਜ ਹੋਣ ਦਾ ਦਾਅਵਾ ਕਰ ਰਿਹਾ, ਤਾਂ ਉਸ ਨੂੰ ਸਬੂਤ ਪੇਸ਼ ਕਰਨੇ ਪੈਣਗੇ, ਡਾਕੂਮੈਂਟਸ ਦੇਣੇ ਪੈਣਗੇ, ਉਹਨਾਂ ਦੀ ਜਿਹੜੀ ਪਿਛਲੀ ਪੀੜ੍ਹੀ ਹੈ ਉਸ ਦੇ ਬਾਰੇ ਵੀ ਦੱਸਣਾ ਪਏਗਾ। ਉਸ ਤੋਂ ਬਾਅਦ ਹੀ ਸਿੱਧ ਹੋ ਸਕੇਗਾ ਕਿ ਉਹ ਯਕੀਨਨ ਟੋਡਰ ਮੱਲ ਦਾ ਵੰਸ਼ਜ ਹੈ। ਤੇ ਇਸ ਗੱਲ ਨੂੰ ਲੈ ਕੇ ਬਹੁਤ ਸਾਰੀ ਇਸ ਸਮੇਂ ਚਰਚਾ ਛਿੜੀ ਹੋਈ ਹੈ, ਕਿਉਂਕਿ ਲੋਕ ਜਿਹੜੇ ਨੇ ਉੱਥੇ ਟੈਂਟਾਂ ਦੇ ਵਿੱਚ ਜਾ ਕੇ ਪੈਰੀ ਹੱਥ ਲਾ ਰਹੇ ਨੇ। ਤੇ ਪ੍ਰੋਫੈਸਰ ਮਨਜੀਤ ਸਾਹਿਬ ਦਾ ਵੀ ਇਹੀ ਕਹਿਣਾ ਸੀ ਕਿ ਭਾਵੇਂ ਉਹ ਕਿਸੇ ਦਾ ਵੀ ਵੰਸ਼ਜ ਹੋਵੇ, ਸਿੱਖ ਧਰਮ ਦੇ ਵਿੱਚ ਕਿਸੇ ਵਿਅਕਤੀ ਦੇ ਪੈਰੀ ਹੱਥ ਲਾਉਣੇ ਕਿਤੇ ਵੀ ਨਹੀਂ ਲਿਖਿਆ ਹੋਇਆ, ਨਾ ਹੀ ਇਹ ਵਾਜਿਬ ਹੈ। ਤੇ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਉਹ ਵਿਅਕਤੀ ਜਿਸ ਤਰੀਕੇ ਦੇ ਨਾਲ ਉੱਥੇ ਕਲੇਮ ਕਰ ਰਿਹਾ ਕਿ ਉਹ ਟੋਡਰ ਮੱਲ ਦਾ ਵੰਸ਼ਜ ਹੈ, ਇਸ ਦੇ ਉੱਪਰ ਤੁਹਾਡੀ ਕੀ ਰਾਏ ਹੈ? ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, Nirpakh Post.